ਅੱਜ ਮੈਂ ਰੋਜ਼ਮੱਰਾ ਤਰ੍ਹਾਂ ਆਪਣਾ ਕੰਮਕਾਜ ਕਰਨ ਵਾਸਤੇ ਦੁਕਾਨ ਤੇ ਬੈਠਾ ਸੀ। ਅਚਾਨਕ ਨਡਾਲਾ ਪੁਲਿਸ, ਜਿਹਦੇ ਵਿੱਚ ਤਿੰਨ ਚਾਰ ਏਐਸਆਈ ਜਾਂ ਸਿਪਾਹੀ, ਇਹ ਸਾਰੇ ਅੱਠ ਦਸ ਜਾਣੇ ਅੱਠ ਦਸ ਜਾਣੇ ਆਏ ਤੇ ਆ ਕੇ ਮੈਨੂੰ ਹੱਥਕੜੀ ਲਾ ਕੇ ਲੈ ਗਏ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਕੋਈ ਸਾਢੇ ਬਾਰਾਂ ਇੱਕ ਵਜੇ ਦੇ ਕਰੀਬ ਦੀ ਗੱਲ ਹੋਈ ਵਾਕਿਆ, ਐਗਜ਼ੈਕਟ ਟਾਈਮ ਨਹੀਂ ਜਾ ਰਿਹਾ, ਇੰਨਾ ਕੁ ਟਾਈਮ ਸਾਢੇ ਬਾਰਾਂ ਇੱਕ।
ਅੱਛਾ ਜੀ।
ਤੇ ਮੈਨੂੰ ਬਾਅਦ ਵਿੱਚ ਪਤਾ ਲੱਗਾ ਕਿ ਕੋਈ ਨਡਾਲੇ 'ਚ ਲੜਾਈ ਹੋਈ ਹੈ। ਲੜਾਈ ਵਿੱਚ ਮੈਂ ਸੀ ਉੱਥੇ ਜੀ। ਤਰੀਕ ਪਾਈ ਗਈ ਹੈ ਸਤਾਈ ਸਤੰਬਰ, ਜਦ ਕਿ ਮੈਂ ਦੱਸਣਾ ਚਾਹੁੰਦਾ ਸਤਾਈ ਸਤੰਬਰ ਨੂੰ ਮੇਰੇ ਸਹੁਰਾ ਸਾਹਿਬ ਦੀ ਮੌਤ ਹੋਈ ਸੀ ਔਰ ਮੈਂ ਉਸ ਟਾਈਮ ਤੇ ਜਲੰਧਰ ਸੀ। ਸਵੇਰੇ ਸਾਢੇ ਨੌ ਵਜੇ ਤੇ ਨਡਾਲੇ ਤੋਂ ਜਾ ਚੁੱਕਾ ਸੀ ਜਲੰਧਰ। ਸਾਡੇ ਘਰ ਮੌਤ ਹੋਈ, ਕੀ ਮੈਂ ਲੜਾਈ ਕਰਾਂਗਾ? ਔਰ ਦੂਜੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਲੜਾਈ ਕੋਈ ਨਗਰ ਨਿਵਾਸੀ ਨਡਾਲੇ ਦਾ ਕਹਦੇ ਕਿ ਨਡਾਲੇ 'ਚ ਲੜਾਈ ਹੋਈ ਹੈ, ਲੜਾਈ ਹੋਈ ਨਹੀਂ। ਝੂਠੀ ਫੇਕ ਇੰਜਰੀ ਲਾ ਕੇ ਮੇਰਾ ਨਾਮ ਵਿੱਚ ਐਡ ਕਰ ਦਿੱਤਾ, ਕਿਉਂਕਿ ਜਿਹੜੀ ਇਹ ਕੰਪਲੇਂਟ ਦਿੱਤੀ ਹੈ, ਜਿਹੜੀ ਐਮਐਲਆਰ ਆਈ ਹੈ, ਇਹ ਦਲੇਰ ਸਿੰਘ ਤੇ ਆਈ ਹੈ। ਦਲੇਰ ਸਿੰਘ ਨੇ ਕੋਈ ਜਗ੍ਹਾ ਖਰੀਦੀ ਹੈ, ਉਸ ਜਗ੍ਹਾ ਦੇ ਵਿੱਚ ਵਾਲਮੀਕ ਸਮਾਜ ਦੇ, ਉਹ ਸੋਰੀ, ਮਹਿਰਾ ਸਮਾਜ ਦੇ ਲੋਕ ਰਹਿ ਰਹੇ ਆ ਤੇ ਦਲੇਰ ਸਿੰਘ ਉਹ ਜਗ੍ਹਾ ਖਾਲੀ ਕਰਾਉਣੀ ਚਾਹੁੰਦਾ ਸੀ। ਪੰਚਾਇਤ 'ਚ ਕਈ ਵਾਰ ਇਹ ਮੁੱਦਾ ਆਇਆ ਔਰ ਪੰਚਾਇਤ ਨੇ ਇਹਦਾ ਫੈਸਲਾ ਕੀਤਾ ਕਿ ਇਹਨਾਂ ਬੰਦਿਆਂ ਨੂੰ ਕੋਈ ਜਗ੍ਹਾ ਲੈ ਦਿਓ, ਇਹ ਬੰਦੇ ਉੱਧਰ ਸ਼ਿਫਟ ਹੋਣ, ਤੁਸੀਂ ਜਗ੍ਹਾ ਲੈ ਲਿਓ। ਤੇ ਉਹਨੇ ਜਾਣਬੁੱਝ ਕੇ ਝੂਠੀ ਫੇਕ ਇੰਜਰੀ ਲਾ ਕੇ ਆਪਣੀ ਉਂਗਲ ਜਾਂ ਕਿਤੇ ਸੱਟ ਲਾਈ ਔਰ ਸੱਟ ਲਵਾ ਕੇ ਐਮਐਲਆਰ ਕਟਾ ਕੇ ਉਹਨਾਂ ਮਹਿਰਾ ਪਰਿਵਾਰ ਦੇ ਜੀਆਂ ਦਾ, ਜਿਨ੍ਹਾਂ ਚਾਰ ਪੰਜ ਜੀ ਉਹਨਾਂ ਦੇ, ਇੱਕ ਮੇਰਾ ਨਾਲ ਵਿੱਚ ਲਾਤਾ। ਮੈਂ ਕਹਿਣਾ ਚਾਹੁੰਦਾ ਕਿ ਮੈਂ ਉਸ ਟਾਈਮ ਤੇ ਜਲੰਧਰ ਸੀ। ਜਲੰਧਰ ਮੈਂ ਆਪਣੇ ਸਹੁਰਾ ਸਾਹਿਬ ਦੇ ਸੰਸਕਾਰ ਕਰਨ ਤੋਂ ਬਾਅਦ ਹੀ ਇੱਥੇ ਆਇਆ ਤੇ ਮੈਂ ਜਦ ਕਿ ਮੇਰੇ ਘਰ ਲੋ- ਅਫਸੋਸ ਕਰਨ ਵਾਲੇ ਲੋਕ ਸਾਰੇ ਬੈਠੇ ਹੋਏ ਸਨ ਤੇ ਮੈਨੂੰ ਨਾ ਤੇ ਨਡਾਲੇ ਵਿੱਚ ਕੋਈ ਲੜਾਈ ਹੋਈ ਆ ਤੇ ਨਾ ਮੈਂ ਲੜਾਈ ਵਾਲੀ ਜਗ੍ਹਾ ਤੇ। ਸਿਰਫ ਇਹ ਮੋਹਤਬਰ ਬੰਦਿਆਂ ਨੂੰ ਹਰਾਸ ਕਰਨ ਵਾਲੀ ਗੱਲ ਆ, ਕਿਉਂਕਿ ਅਸੀਂ ਪੋਲੀਟੀਕਲੀ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਆ ਤੇ ਉਹ ਸਾਨੂੰ ਇਸ ਤਰ੍ਹਾਂ ਖੱਜਲ ਖਰਾਬ ਕੀਤਾ ਨਾ।
ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਜਿਹੜੇ ਕਹਿੰਦੀ ਬਦਲਾਵ ਲਿਆਵਾਂਗੇ, ਇਹ ਬਦਲਾਵ ਤੁਹਾਨੂੰ ਲੱਗਦਾ ਕਿ ਬਦਲਾਵ ਆਉਂਦੇ ਆ, ਜਿੱਦਾਂ ਤੁਹਾਡੇ ਨਾਲ ਧੱਕੇਸ਼ਾਹੀ ਹੋ ਰਹੀ ਹੈ ਜਿੱਦਾਂ?
ਬਦਲਾਅ ਤੇ ਪੂਰਾ ਪੰਜਾਬ ਹੀ ਦੇਖ ਰਿਹਾ ਕਿ ਸ਼ਰੇਆਮ ਗੋਲੀਆਂ ਚੱਲ ਰਹੀਆਂ। ਕੱਲ ਤੁਸੀਂ ਦੇ ਪਰਸੋਂ ਦੇਖਿਆ, ਸੈਨਾ ਪਿੰਡ ਦਾ ਸਰਪੰਚ ਗੋਲੀਆਂ ਨਾਲ ਭੁੰਨ ਦਿੱਤਾ ਗਿਆ, ਸਰਪੰਚ ਦਾ ਬੇਟਾ।
ਅੱਜ ਮੈਨੂੰ ਦੁਕਾਨ ਤੋਂ ਫੜ ਕੇ ਇਦਾਂ ਹੱਥਕੜੀਆਂ ਲਾ ਕੇ ਲੈ ਗਏ। ਸੁਪਰੀਮ ਕੋਰਟ ਦੀ ਡਾਇਰੈਕਸ਼ਨਸ ਆ, ਤੁਸੀਂ ਕਿਸੇ ਗੈਂਗਸਟਰ ਨੂੰ ਹੱਥਕੜੀ ਨਹੀਂ ਲਗਾ ਸਕਦੇ। ਔਰ ਤੁਸੀਂ ਮੈਨੂੰ ਇੱਕ ਚੁਣੇ ਹੋਏ ਨੁਮਾਇੰਦੇ ਨੂੰ, ਮੈਂ ਨਡਾਲੇ ਦਾ ਵਾਈਸ ਪ੍ਰਧਾਨ ਆ, ਮੇਰੀ ਪੰਜਵੀਂ ਪੀੜ੍ਹੀ 'ਚ ਅਸੀਂ ਇਲੈਕਸ਼ਨ ਜਿੱਤੇ ਨਡਾਲੇ 'ਚ। ਮੇਰੇ ਦਾਦਾ ਜੀ, ਮੇਰੀ ਮਾਂ, ਮੇਰੀ ਵਾਈਫ, ਅੱਜ ਅਸੀਂ ਦੋਨੋਂ ਜੀ ਪੰਜ ਇਲੈਕਸ਼ਨ ਨਡਾਲੇ 'ਚ ਜਿੱਤੀਆਂ। ਕੀ ਕਿਸੇ ਐਮਐਲਏ ਨੇ ਪੰਜ ਇਲੈਕਸ਼ਨ ਅਜੇ ਤੱਕ ਜਿੱਤੀਆਂ? ਪੰਜ ਇਲੈਕਸ਼ਨ ਜਿੱਤ ਕੇ ਇੱਥੇ ਬੈਠੇ ਆ। ਲੋਕਾਂ ਦਾ ਫਤਵਾ ਸਾਡੇ ਨਾਲ, ਲੋਕਾਂ ਦਾ ਸਹਿਯੋਗ ਆ। ਇੱਥੇ ਇੱਕ ਇਲੈਕਸ਼ਨ ਜਿੱਤੀ ਜਾਂਦੀ, ਸਾਨੂੰ ਦੋ ਇਲੈਕਸ਼ਨ, ਮੇਰੀ ਮਿਸਿਸ ਨੂੰ ਤੇ ਸਾਨੂੰ ਦੋਨਾਂ ਵਾਰਡਾਂ ਇਲੈਕਸ਼ਨ ਜਿਤਾਈ। ਇਹ ਲੋਕਾਂ ਦਾ ਪਿਆਰ ਆ ਜਿਹੜਾ ਅਸੀਂ ਲੋਕਾਂ ਦੇ ਕੰਮਕਾਜ ਲਈ ਜਾਂਦੇ ਆ। ਸਾਡਾ ਮੋਰਲ ਡਾਊਨ ਕਰਨ ਲਈ ਇਹ ਕੰਮ ਕੀਤਾ ਗਿਆ।
ਤਾਂ ਜਿੱਦਾਂ ਕਿ ਹੁਣ ਪ੍ਰਸ਼ਾਸਨ ਕਹਿ ਰਿਹਾ ਕਿ ਆਪਾਂ ਸੀਸੀਟੀਵੀ ਕੈਮਰੇ ਚੈੱਕ ਕਰਾਂਗੇ, ਆਏ ਕੋਈ ਚੈੱਕ ਕਰਨ ਆਇਆ ਕੋਈ ਪ੍ਰਸ਼ਾਸਨ ਦਾ?
ਇਹ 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 ਤੇ ਲੇਟਰ ਔਨ ਬਾਅਦ ਦੀ ਗੱਲ ਹੈ ਨਾ। ਮੈਂ ਤੇ ਕਹਿੰਦਾ ਤਫਤੀਸ਼ ਕਰੋ। ਮੈਂ ਕਹਿੰਦਾ ਕੋਈ ਨਗਰ ਨਿਵਾਸੀ ਜਿਸ ਗੁਰੂ ਪੀਰ ਪੈਗੰਬਰ ਨੂੰ ਮੰਨਦਾ ਵਾ, ਉਹ ਮਸਜਿਦ ਆਪਣੇ ਬੱਚੇ ਲੈ ਕੇ ਜਾ ਕੇ ਕਹਿ ਦੇ ਕਿ ਸੋਨੂੰ ਮੌਕੇ ਤੇ ਵਾਰਦਾਤ ਤੇ ਜਾਂ ਜਿੱਥੇ ਲੜਾਈ ਹੋਈ, ਪਹਿਲੀ ਗੱਲ ਲੜਾਈ ਹੋਈ ਨਹੀਂ, ਜੇ ਲੜਾਈ ਹੋਈ ਸੋਨੂੰ ਉੱਥੇ ਹੈਗਾ ਤੇ ਮੈਂ ਗੁਨਾਹਗਾਰ ਹਾਂ। ਮੈਂ ਆਪਣੇ ਬੱਚੇ ਲੈ ਕੇ ਜਾਂਦਾ, ਕੋਈ ਨਿਆਂ ਨਿਆਂ ਤਾਂ ਹੋਣਾ ਚਾਹੀਦਾ।
ਮੈਂ ਝੂਠਾ ਇਲਜ਼ਾਮ ਝੂਠਾ ਇਲਜ਼ਾਮ ਲਾ ਰਿਹਾ ਰਿਹਾ ਤੁਹਾਡੇ ਤੇ।
ਬਿਲ ਬਿਲਕੁਲ ਸ਼ਰੇਆਮ ਝੂਠਾ। ਕੋਈ ਨਗਰ ਨਿਵਾਸੀ, ਤੁਸੀਂ ਪ੍ਰੈਸ ਰਿਪੋਰਟਰ, ਤੁਸੀਂ ਸੁਣੀ ਨਡਾਲੇ 'ਚ ਕਿਤੇ ਕੋਈ ਲੜਾਈ ਹੋਈ?
ਨਹੀਂ।
ਤੁਸੀਂ ਜਵਾਬ ਦੇ ਦਿਓ। ਕੋਈ ਨਗਰ ਨਿਵਾਸੀ ਕਹਿ ਦੇ। ਮੈਂ ਤੇ ਇੱਕੋ ਕਹਿੰਦਾ ਕਿ ਜਿਹੜਾ ਵੀ ਨਗਰ ਨਿਵਾਸੀ ਕਿਸੇ ਵੀ ਗੁਰੂ ਪੀਰ ਪੈਗੰਬਰ ਨੂੰ ਮੰਨਦਾ, ਕਿਸੇ ਵੀ ਦੇਵੀ ਦੇਵਤੇ ਨੂੰ ਮੰਨਦਾ, ਉਹ ਜਾ ਕੇ ਉਸ ਉਹਦੀ ਹਜ਼ੂਰੀ 'ਚ ਆਪਣੇ ਬੱਚੇ ਲੈ ਕੇ ਕਹਿ ਦੇ ਕਿ ਸੋਨੂੰ ਦੇ- ਉਸ ਟਾਈਮ ਤੇ ਮੌਜੂਦ ਸੀ, ਸੋਨੂੰ ਉੱਥੇ ਆਇਆ ਸੀ, then ਮੈਂ ਆਈ ਐਮ ਗਿਲਟੀ।
ਠੀਕ, ਹੁਣ ਆਉਣ ਵਾਲੇ ਸਮੇਂ 'ਚ ਵੀ ਕਿਸ ਤਰ੍ਹਾਂ ਦੇ ਤੁਹਾਡੇ ਵੱਲੋਂ
ਜੋ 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 ਲੀਗਲ ਕੋਰਸ ਅਡਾਪਟ ਕਰਾਂਗੇ। ਲੜਾਈ ਹੈ, ਲੜਾਈ ਲੜਾਂਗੇ, ਕੋਈ ਏਡੀ ਗੱਲ ਨਹੀਂ ਹੈਗੀ। ਜਿਹੜਾ ਕੰਮ ਕੀਤਾ ਨਹੀਂ, ਉਹਦੀ ਸਜ਼ਾ ਕਿਉਂ?
ਠੀਕ।
ਰੱਬ ਰੱਬ ਤੇ ਵਿਸ਼ਵਾਸ ਹੈ, ਉਹ ਵਾਹਿਗੁਰੂ ਤੇ ਵਿਸ਼ਵਾਸ ਹੈ, ਉਹ ਸੱਚ ਦੇ ਨਾਲ ਆ, ਸੱਚ ਦੀ ਜਿੱਤ ਹੋਏਗੀ।
ਠੀਕ।